ਉਹ 'ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਇੱਕ ਵੱਡੀ ਸਕਸੈਸ ਹੋਰ ਮਿਲੀ ਹੈ। ਇੱਕ ਆਰਮਸ ਨਾਰਕੋ ਹਵਾਲਾ ਨੈਟਵਰਕ ਬਸਟ ਕੀਤਾ ਗਿਆ ਔਰ ਉਹਦੇ 'ਚ ਪੰਜ ਬੰਦੇ ਗ੍ਰਿਫਤਾਰ ਕੀਤੇ ਗਏ ਨੇ। ਇਹਦੇ 'ਚ ਸਭ ਤੋਂ ਪਹਿਲਾਂ ਜਿਹੜਾ ਅਕਿਊਜ਼ ਅਰੈਸਟ ਹੋਇਆ, ਉਹ ਹੈ ਗੁਰਵਿੰਦਰ ਸਿੰਘ, ਜਿਹੜਾ ਕਿ ਛੇਹਰਟੇ ਦਾ ਰਹਿਣ ਵਾਲਾ ਹੈ। ਇਹਦੇ ਖਿਲਾਫ ਸੱਤ ਮੁਕੱਦਮੇ ਪੁਰਾਣੇ ਦਰਜ ਨੇ, Arms Act, attempt to murder, snatching ਵਗੈਰਾ ਦਾ, ਜੋ ਕਿ ਛੇਹਰਟਾ, ਕੰਬੋਹ ਥਾਣਾ ਰੂਰਲ ਦਾ, ਸਿਟੀ ਫਰੀਦਕੋਟ ਤੱਕ ਇਹ ਮੁਕੱਦਮੇ ਦਰਜ ਹੈ। ਇਹ ਤੋਂ ਇੱਕ ਬੱਤੀ ਬੋਰ ਦਾ ਪਿਸਟਲ ਤੇ ਪੰਜਾਹ ਗ੍ਰਾਮ ਹੀਰੋਇਨ ਪਹਿਲਾਂ ਬਰਾਮਦ ਕੀਤੀ ਸਾਡੇ ਸੀ ਆਈ ਏ ਵਨ ਦੀ ਟੀਮ ਨੇ। ਉਸ ਤੋਂ ਬਾਅਦ ਇਹਦੇ 'ਚ ਇਮੀਡੀਏਟਲੀ ਸਾਡੇ ਕੋਲ ਜਿਹੜਾ ਹਵਾਲਾ ਨੈਟਵਰਕ ਦਾ ਇੱਕ ਮੇਨ ਅਕਿਊਜ਼ ਫੜਿਆ ਜਾਂਦਾ, ਜਗਜੀਤ ਸਿੰਘ, ਜੋ ਕਿ ਦਿੱਲੀ ਦਾ ਰਹਿਣ ਵਾਲਾ, ਦੋ ਹਜ਼ਾਰ ਚੌਦਾਂ ਤੱਕ ਅਫਗਾਨਿਸਤਾਨ 'ਚ ਰਿਹਾ ਸੀ। ਜਦੋਂ ਉੱਥੇ ਤਾਲਿਬਾਨ ਨੇ ਟੇਕ ਓਵਰ ਕਰ ਲਿਆ, ਉਸ ਤੋਂ ਬਾਅਦ ਇਹ ਇਮੀਡੀਏਟਲੀ ਦਿੱਲੀ ਸ਼ਿਫਟ ਹੋ ਗਿਆ। ਉੱਥੇ ਜਦੋਂ ਅਫਗਾਨਿਸਤਾਨ ਰਹਿੰਦਾ ਸੀ, ਇਹਦਾ ਇੱਕ ਦੋਸਤ ਬਣਿਆ ਹੋਇਆ ਸੀ ਪਠਾਨ ਕਰਕੇ, ਤੇ ਪਠਾਨ ਉਦੋਂ ਅਫਗਾਨਿਸਤਾਨ ਤੋਂ ਬਾਅਦ ਪਾਕਿਸਤਾਨ ਸ਼ਿਫਟ ਹੋ ਗਿਆ। ਇਹ ਦੋਨੋਂ ਡਰਾਈ ਫਰੂਟ ਦਾ ਬਿਜ਼ਨਸ ਆਪਣਾ ਲੋਕਾਂ ਨੂੰ ਦਿਖਾਉਣ ਨੂੰ ਕਰ ਰਹੇ ਆ। ਤੇ ਵੈਸੇ ਬੇਸਿਕਲੀ ਕੀ ਹੋਇਆ ਕਿ ਪਠਾਨ ਦੇ ਉੱਥੇ ਜਿਹੜੇ ਡਰੱਗ ਸਮਗਲਰਸ ਨਾਲ ਲਿੰਕ ਪੈਦਾ ਹੋ ਗਏ ਤੇ ਪਠਾਨ ਦੇ ਥਰੂ ਜਗਜੀਤ ਨੂੰ ਆਪਣੇ ਕੰਟੈਕਟ ਨੂੰ ਇੰਡੀਆ ਦੇ ਵਿੱਚ ਵਰਤਣ ਲੱਗ ਗਿਆ ਫॉर ਹਵਾਲਾ ਟਰਾਂਸਫਰ ਆਫ ਮਨੀ। ਦੋ ਪਾਕਿਸਤਾਨ ਸਮਗਲਰਾਂ ਦਾ ਨਾਮ ਆਇਆ, ਇੱਕ ਸ਼ਾਹ ਹੈਗਾ, ਇੱਕ ਸ਼ਹਿਜ਼ਾਦ ਭੱਟ। ਇਹ ਦੋ ਸਮਗਲਰ ਕਾਫੀ ਨਾਰਕੋ ਦੇ ਵਿੱਚ ਨੋਟੋਰੀਅਸ ਨੇ। ਇਹਨਾਂ ਦੇ ਥਰੂ ਜਗਜੀਤ ਸਿੰਘ ਜਿਹੜਾ ਉਹ ਕਲੈਕਟ ਕਰਦਾ ਰਿਹਾ ਪਠਾਨ ਵਾਸਤੇ ਮਨੀ ਹਿੰਦੁਸਤਾਨ ਤੋਂ, ਤੇ ਉਸ ਤੋਂ ਬਾਅਦ ਹਵਾਲਾ ਦੇ ਰੂਟਸ ਰਾਹੀਂ ਦੁਬਈ ਤੇ ਹੋਰ ਜਿਹੜੇ ਕੰਟਰੀਜ਼ ਨੇ, ਉਹਨਾਂ ਦੇ ਰਾਹੀਂ ਵਾਪਸ ਪਾਕਿਸਤਾਨ ਪਠਾਨ ਨੂੰ ਭੇਜਦਾ ਰਿਹਾ, ਜੋ ਕਿ ਅੱਗੇ ਸਮਗਲਰਸ ਨੂੰ ਦਿੰਦਾ ਰਿਹਾ। ਔਰ ਇਸ ਤੋਂ ਬਾਅਦ ਜਿਹੜੇ ਗੁਰਮਿੰਦਰ ਜਿਹੜੀ ਇਹਦੀ ਗੁਰਵਿੰਦਰ ਦੀ ਪੁੱਛਗਿੱਛ ਤੋਂ ਬਾਅਦ ਇੱਕ ਅਰਸ਼ਦੀਪ ਜਿਹੜਾ ਹੈਗਾ ਘਰਿੰਡੇ ਦਾ ਰਹਿਣ ਵਾਲਾ, ਅੰਮ੍ਰਿਤਸਰ ਰੂਰਲ ਦਾ, ਇਹਦੀ ਵੀ ਗ੍ਰਿਫਤਾਰੀ ਹੋਈ ਹੈ। ਇਹਦੇ ਤੋਂ ਦੋ ਪਿਸਟਲ ਤੇ ਇਹਦੇ ਨਾਲ ਦੂਜਾ ਬੰਦਾ ਹੈਗਾ ਕਰਨਜੀਤ, ਇਹ ਹੈਗਾ ਘਰਿੰਡੇ ਦਾ, ਇਸ ਤੋਂ ਵੀ ਜਿਹੜੇ ਆ ਦੋ ਪਿਸਟਲ ਫੜੇ ਜਾਂਦੇ, ਬੜੇ ਸਫਿਸਟੀਕੇਟਿਡ। ਤੇ ਹਰਪਾਲ ਇੱਕ ਹੈਗਾ ਖਾਲੜਾ, ਡਿਸਟ੍ਰਿਕਟ ਤਰਨਤਾਰਨ ਦਾ, ਇਹ ਤੋਂ ਡਰੋਨ ਦੀ ਬਰਾਮਦਗੀ ਹੋਈ ਹੈ। ਸੋ ਟੋਟਲ ਜੇ ਆਪਾਂ ਰਿਕਵਰੀ ਦੇਖੀਏ, ਪੰਜ ਪਿਸਟਲਸ ਨੇ, ਇੱਕ ਬੱਤੀ ਬੋਰ ਦਾ ਤੇ ਦੋ ਪੀ ਐਕਸ ਫਾਈਵ ਨੇ ਨੌਂ ਐਮ ਐਮ ਦੇ, ਦੋ ਗਲੌਕ ਨੇ ਨੌਂ ਐਮ ਐਮ ਦੇ, ਔਰ ਜਿਹੜਾ ਹਵਾਲਾ ਮਨੀ ਹੈ ਉਹ ਛੇ ਲੱਖ ਨੱਬੇ ਹਜ਼ਾਰ ਫੜੀ ਗਈ ਹੈ ਜਗਜੀਤ ਸਿੰਘ ਤੋਂ। ਇੱਕ ਡਰੋਨ ਜਿਹੜਾ ਜਿਵੇਂ ਮੈਂ ਤੁਹਾਨੂੰ ਦੱਸਿਆ ਹਰਪਾਲ ਤੋਂ।
ਸੋ ਇਹ ਬੜੀ ਅੱਛੀ ਇੱਕ ਇਨਵੈਸਟੀਗੇਸ਼ਨ ਤੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਕੀਤਾ, ਜਿਹਦੀ ਸਾਰੀ ਸੁਪਰਵਿਜ਼ਨ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ, ਨਾਲ ਹਰਮਿੰਦਰ ਸਾਡੇ ਏਸੀਪੀ ਡਿਟੈਕਟਿਵ, ਅਮੋਲਕਦੀਪ ਜੀ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਨੂੰ ਬੜਾ ਅੱਛਾ ਸਾਰੀ ਇਨਵੈਸਟੀਗੇਸ਼ਨ ਨੂੰ ਅ, ਅੱਗੇ ਲੈ ਕੇ ਗਏ ਹੈ। ਔਰ ਇਹਦੇ ਨਾਲ ਜਿਹੜਾ ਮੇਨ ਗੱਲ ਇਹ ਆਈ ਹੈ ਕਿ ਜਿਹੜੇ ਅ, ਇਹ ਤਿੰਨ ਬੰਦੇ ਨੇ ਜਿਹੜੇ ਅ, ਅਰਸ਼ਦੀਪ, ਕਰਨਜੀਤ ਤੇ ਹਰਪਾਲ, ਇਹ ਬਾਰਡਰ ਦੇ ਉੱਤੇ ਕਾਫੀ ਸਰਗਰਮ ਨੇ। ਜਿਵੇਂ ਗੁਰਵਿੰਦਰ ਨੇ ਇਹਨਾਂ ਨੂੰ ਇਨ ਟੱਚ ਕਰਕੇ ਆਪਣਾ ਸਮਾਨ ਮੰਗਵਾਉਣਾ ਸ਼ੁਰੂ ਕਰ ਦਿੱਤਾ। ਸਾਰਾ ਦੋਨੋਂ ਚੀਜ਼ਾਂ ਦੇ ਉੱਤੇ ਕੰਮ ਕਰ ਰਹੇ ਇਹ ਕਨਸਾਈਨਮੈਂਟ ਚੁੱਕਣ ਦਾ, ਕਿਉਂਕਿ ਬਾਰਡਰ ਏਰੀਏ ਦੇ ਰਹਿਣ ਵਾਲੇ ਨੇ ਘਰਿੰਡਾ ਤੇ ਖਾਲੜਾ ਤਰਨਤਾਰਨ ਦੇ। Not only heroin but ਜਿਹੜੇ ਸਫਿਸਟੀਕੇਟਡ ਵੈਪਨ, ਜੇ ਆਪਾਂ ਦੇਖੀਏ ਤਾਂ ਇਹਨਾਂ ਚੋਂ ਚਾਰ ਜਿਹੜੇ ਵੈਪਨ ਹੈ ਸਾਰੇ ਅਕ੍ਰੋਸ ਦੀ ਬਾਰਡਰ ਪੁਸ਼ ਇਨ ਕੀਤੇ ਗਏ ਵਾਇਆ ਡਰੋਨ। ਔਰ ਇਹ ਮੰਨਦੇ ਵੀ ਹੈ ਕਿ ਦੋਨੇ ਪੀ ਐਕਸ ਫਾਈਵ ਤੇ ਜਿਹੜਾ ਗਲੌਕ ਨੇ, ਇਹ ਇਹਨਾਂ ਨੂੰ ਭੇਜੇ ਗਏ ਸੀ ਅੱਗੇ। ਅਜੇ ਡਿਲੀਵਰੀ ਵਾਸਤੇ ਇਹਨਾਂ ਨੂੰ ਮੈਸੇਜ ਆਉਣਾ ਸੀ ਪਾਕਿਸਤਾਨ ਬੇਸਡ ਸਮਗਲਰਸ ਤੋਂ। ਉਹ ਇਨਵੈਸਟੀਗੇਸ਼ਨ ਦਾ ਅਜੇ ਪਾਰਟ ਅੱਗੇ ਚੱਲ ਰਿਹਾ ਸੀ, ਆਪਣੀ ਸਾਇੰਟੀਫਿਕਲੀ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਬਾਰਡਰ ਨਾਲ ਰਿਲੇਟਡ ਹੋਰ ਚੀਜ਼ਾਂ ਵੀ ਬਰਾਮਦ ਹੋਣਗੀਆਂ। ਔਰ ਇਸ ਜਿਹੜਾ ਅ, ਆਪਾਂ ਸਮਝਦੇ ਹਾਂ ਕਿ ਸਿੰਡੀਕੇਟ ਹੈਗਾ ਇਹ, ਇਸ ਤੋਂ ਡਰੋਨ ਦੀ ਜਿਹੜੀ ਰਿਕਵਰੀ ਹੋਈ ਹੈ, ਉਹ ਵੀ ਬੜਾ ਕਲੀਅਰਲੀ ਸ਼ੋਅ ਕਰਦੀ ਹੈ ਕਿ ਬੰਦੇ ਕਿੰਨੇ ਯੂਜ਼ ਟੂ ਨੇ ਯੂਜ਼ੇਜ ਆਫ ਡਰੋਨ ਤੇ ਡਰੋਨ ਦੀ ਰਿਸੀਵਿੰਗ ਦੇ ਵਿੱਚ ਕਾਫੀ ਇਹ ਆਪਣਾ ਮਾਹਰ ਬਣ ਚੁੱਕੇ ਹੈ, ਕਿਉਂਕਿ ਕਾਫੀ ਦੇਰ ਤੋਂ ਇਹ ਕੰਮ ਕਰ
ਸਰ, ਡਰੋਨ ਦੇ ਜ਼ਰੀਏ ਬਹੁਤ ਛੋਟਾ ਜਿਹਾ ਡਰੋਨ ਹੈ, ਇਹਦੇ ਜ਼ਰੀਏ ਕੀ ਹੈ?
ਹਾਂਜੀ।
ਇਹਦੇ ਜ਼ਰੀਏ ਵੀ ਕੁਛ ਹੈ ਨਾ?
ਛੋਟੀ ਇੱਕ ਕਨਸਾਈਨਮੈਂਟ ਆ ਜਾਂਦੀ ਇਹਦੇ 'ਚ ਜੀ, ਪਿਸਟਲ ਵੀ ਆ ਜਾਂਦਾ ਤੇ ਇੱਕ ਅੱਧਾ ਪੈਕੇਟ ਜਿਹੜਾ ਹੀਰੋਇਨ ਦਾ ਵੀ ਆ ਜਾਂਦਾ। ਇਹ ਤਾਂ ਇੱਕ ਡਰੋਨ ਫੜਿਆ ਗਿਆ ਨਾ, ਪਹਿਲਾਂ ਕਿੰਨੇ ਆਏ ਚਲੇ ਗਏ। ਮਤਲਬ ਇਹ ਨਹੀਂ ਆਪਾਂ ਕਹਿ ਸਕਦੇ ਵੀ ਇਸੇ ਡਰੋਨ ਨਾਲ ਸਾਰੀਆਂ ਆਈਆਂ। This is one recovery ਜਿਹੜੀ ਇਹਨਾਂ ਤੋਂ ਹੋ ਗਈ ਹੈ along with the other consignment.
ਇਹਨਾਂ ਦਾ ਸਰ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ?
Gurvinder ਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਸੱਤ ਪਰਚੇ ਦਰਜ ਹੈ ਅਲੱਗ-ਅਲੱਗ, ਫਰੀਦਕੋਟ, ਛੇਹਰਟਾ, ਕੰਬੋਹ ਥਾਣੇ 'ਚ ਅਟੈਂਪਟ ਟੂ ਮਰਡਰ ਹੈ, ਸਨੈਚਿੰਗ ਹੈ ਔਰ ਆਰਮਜ਼ ਐਕਟ ਦਾ ਵੀ ਹੈਗਾ। ਸੋ ਇਹ ਬੰਦੇ ਕ੍ਰਿਮੀਨਲ ਬੰਦਾ ਤੇ ਇਹਦੇ ਲਿੰਕ ਪਾਕਿਸਤਾਨ ਨਾਲ ਬਣ ਗਏ। ਮੇਨ ਇਹਦੇ 'ਚ ਜਿਹੜਾ ਬੈਕਬੋਨ ਟੁੱਟਦੀ ਹੈ, ਜਦੋਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਉਹ ਹੈਗੀ ਹੈ ਹਵਾਲਾ ਦੇ ਨਾਲ। ਜਿਵੇਂ ਜਗਜੀਤ ਸਿੰਘ ਵਾਲਾ ਦੋ ਪਰਸੈਂਟ ਕਮਿਸ਼ਨ ਲੈ ਰਿਹਾ ਸੀ ਇਹ, ਹਰੇਕ ਜਦੋਂ ਹਵਾਲਾ ਡੀਲ ਕਰਦਾ ਦੋ ਪਰਸੈਂਟ ਕਮਿਸ਼ਨ ਇਹਦਾ ਵੀ ਸੀਗਾ। ਸੋ ਬੇਸਿਕਲੀ ਦਿੱਲੀਓਂ ਆ ਕੇ ਇੱਥੋਂ ਕਲੈਕਟ ਕਰ ਰਿਹਾ ਸੀ ਇਸ ਬਾਰਡਰ ਏਰੀਏ ਚੋਂ, ਤੇ ਸਾਡੀ ਟੀਮ ਨੇ ਇਹਨੂੰ ਕਾਬੂ ਕਰਕੇ ਸਾਰਾ ਹਵਾਲਾ ਨੈਟਵਰਕ ਅਪ ਟੂ ਅਫਗਾਨਿਸਤਾਨ ਆਪਾਂ ਸਮਝ ਸਕਦੇ ਹਾਂ, ਅਫਗਾਨਿਸਤਾਨ, ਪਾਕਿਸਤਾਨ, ਦਿੱਲੀ, ਇਹ ਸਾਰਾ ਸਿਸਟਮ ਜਿਹੜਾ ਉਹ it has been revealed ਔਰ ਸਾਰਾ ਬਸਟ ਹੋਇਆ। ਹਾਂਜੀ।
ਪਠਾਨ ਦਾ ਯਾਰ ਸੀਗਾ, ਦਿੱਲੀ ਵਾਲਾ ਲੜਕਾ, ਕੀ ਨਾਮ ਕੀ ਹੈ ਸਰ ਉਹਦਾ?
ਇਹ ਜਗਜੀਤ ਜਗਜੀਤ ਸਿੰਘ, ਇਹ ਫੜਿਆ ਗਿਆ ਜੀ।
ਅੱਜ ਜਗਜੀਤ, ਠੀਕ ਹੈ।
ਹਾਂਜੀ ਹਾਂ।
ਤੇ ਸਰ, ਜਿੱਦਾਂ ਕਹਿ ਰਹੇ ਹੋ ਕਿ ਅਫਗਾਨਿਸਤਾਨ ਤੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਆਇਆ ਸੀ, ਮਤਲਬ ਕਿ ਕੀ ਉੱਥੇ ਕੀ ਘਰ ਸੀ ਇਹਦਾ ਕਿ ਉੱਥੇ ਕੋਈ ਕੰਮ ਕੁਮ ਕਰਕੇ ਆਇਆ ਸੀ?
ਨਹੀਂ, ਉੱਥੇ ਡਰਾਈ ਫਰੂਟ ਦਾ ਕੰਮ ਕੁਮ ਜਿਵੇਂ ਆਮ ਕਾਫੀ ਲੋਕ ਰਹਿੰਦੇ ਸੀ ਉਦੋਂ ਵੀ ਅਫਗਾਨਿਸਤਾਨ 'ਚ। ਉੱਥੇ ਤਾਲਿਬਾਨ ਦੇ ਟੇਕ ਓਵਰ ਕਰਨ ਤੋਂ ਬਾਅਦ ਇਹਨੇ ਸੋਚਿਆ ਮੈਂ ਆਪਣੇ ਮੁਲਕ ਵਾਪਸ ਚੱਲ ਜਾਂ, ਤੇ ਪਠਾਨ ਪਾਕਿਸਤਾਨ ਚਲਾ ਗਿਆ, ਇਹ ਜਗਜੀਤ ਸਿੰਘ ਦਿੱਲੀ ਆ ਗਿਆ।
ਉਹਨਾਂ ਕੋਲ ਸਰ ਇੰਡੀਅਨ ਸਿਟੀਜ਼ਨਸ਼ਿਪ ਹੈਗੀ ਜਗਜੀਤ ਸਿੰਘ ਕੋਲ?
ਹਾਂਜੀ,
ਕੋਈ ਜਿਹੜੇ ਕਈ ਲੋਕ ਆਉਂਦੇ ਨੇ ਅਫਗਾਨਿਸਤਾਨ ਤੋਂ ਜਾਂ ਪਾਕਿਸਤਾਨ ਤੋਂ, ਉਹਨਾਂ ਉਹਨਾਂ ਨੂੰ ਸਿਟੀਜ਼ਨਸ਼ਿਪ ਨਹੀਂ ਮਿਲੀ ਹੁੰਦੀ, ਇਹਦੇ ਕੋਲ ਹੈਗੀ।
ਇਹ ਇੰਡੀਅਨ ਹੀ ਸੀਗਾ ਨਾ ਪਹਿਲਾਂ ਵੀ, ਇਹ ਇੰਡੀਅਨ ਬੰਦਾ ਹੀ ਹੈ ਇਹ।
ਇੰਡੀਅਨ ਸਿੱਖ।
ਹਾਂ,
ਤੇ ਇਹ ਅਫਗਾਨਿਸਤਾਨ ਕਦੋਂ ਗਿਆ ਸੀ ਸਰ ਇਹ, ਇਹਦੇ ਬਾਰੇ ਕੁਛ?
ਇਹ ਨਹੀਂ ਯਾਰ ਮੈਨੂੰ ਐਗਜ਼ੈਕਟ ਯਾਦ ਨਹੀਂ ਵੀ ਕਿਹੜੇ ਸਾਲ 'ਚ ਗਿਆ ਅਫਗਾਨਿਸਤਾਨ।
ਸਰ ਸਰ ਇੱਕ ਤੁਸੀਂ ਨਾਮ ਹੁਣੇ ਜ਼ਿਕਰ ਕੀਤਾ ਹੈ ਸ਼ਹਿਜ਼ਾਦ ਭੱਟੀ ਦਾ, ਇਹ ਉਹੀ ਹੈ ਵਿਅਕਤੀ ਜਿਹਨੇ ਇੱਕ ਹਾਂਜੀ ਹਾਂਜੀ ਜੱਟ, ਸੌਰੀ, ਹਾਂਜੀ ਹਾਂਜੀ।
ਨਹੀਂ, ਸ਼ਹਿਜ਼ਾਦ ਜੱਟ, ਸੌਰੀ, ਸ਼ਹਿਜ਼ਾਦ ਜੱਟ, ਭੱਟੀ ਮੈਂ ਗਲਤ ਕਹਿ ਗਿਆ, ਸੌਰੀ। ਸ਼ਹਿਜ਼ਾਦ ਜੱਟ ਤੇ ਸ਼ਾਹ ਦੋ ਮੇਨ ਸਮਗਲਰ ਪਾਕਿਸਤਾਨ ਦੇ ਕਾਫੀ ਨੋਟੋਰੀਅਸ ਨੇ।
ਦਲੀਪ ਕੱਟ ਲਈ ਸਰ ਇੱਕ।